ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ Dhaliwal boutique ਪਿੰਡ Bhaini ਜੱਸਾ ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਵਾਲੀ ਵੀਡੀਓ ਹੈ ਜਿਹੜੀ, ਇਹ ਸਾਰੀ ਆਫਰ ਵਾਲੀ ਰਹੇਗੀ। ਫੁੱਲ ਵੀਡੀਓ ਵਾਚ ਕਰਿਓ, ਸਕਿਪ ਨਾ ਕਰਿਓ। ਇਹਦੇ ਵਿੱਚ ਬਹੁਤ ਸਾਰੇ ਸੂਟ ਨੇ ਜਿਹੜੇ ਆਪਾਂ ਕਾਟਨ ਦੇ ਆਫਰ ਤੇ ਲਾਏ ਆ। ਪ੍ਰਾਈਸ ਇਹਨਾਂ ਦਾ ਜਿਹੜਾ ਪ੍ਰਾਈਸ ਆ, ਬਹੁਤ ਆਪਾਂ ਘੱਟ ਰੱਖਿਆ। ਸਾਰੀ ਕਲੈਕਸ਼ਨ ਆ ਜਿਹੜੀ, ਉਹ ਪ੍ਰਿੰਸੈਸ ਮੈਚਿੰਗ ਤੇ ਰਹੇਗੀ, ਕਾਟਨ ਪ੍ਰਿੰਸੈਸ ਮੈਚਿੰਗ ਰਹੇਗੀ, ਆਰਕੰਡੀ ਰਹੇਗੀ ਤੇ ਬਾਕੀ ਕਾਟਨ ਦੇ ਵਿੱਚ ਜਿਹੜਾ ਆਰੀ ਵਰਕ ਹੈਗਾ, ਉਹ ਵੀ ਰਹੇਗਾ ਵਿੱਚ ਵਿਦ। ਕਾਫੀ ਤਰ੍ਹਾਂ ਦੇ ਆਪਾਂ ਇਹਦੇ ਵਿੱਚ ਤੁਹਾਨੂੰ ਸੂਟ ਦਿਖਾਵਾਂਗੇ। ਸਾਰੀ ਵੀਡੀਓ ਆ ਜਿਹੜੀ, ਉਹ ਆਫਰ ਵਾਲੀ ਆ, ਸੇਲ ਵਾਲੀ ਆ। ਤੇ ਜੋ ਵੀ ਭੈਣ ਭਰਾ ਚੈਨਲ ਤੇ ਨੇ, ਨਵੇਂ ਨੇ ਚੈਨਲ ਤੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਜਿਹੜਾ ਫਸਟ ਸੂਟ ਆ, ਇਹ ਆਪਣਾ ਹੈਗਾ ਪ੍ਰਿੰਸੈਸ ਮੈਚਿੰਗ ਤੇ ਆਹ ਵਾਲੀ ਸ਼ਰਟ ਆ, ਇਹ ਵਾਲੀ ਸ਼ਰਟ ਹੈਗੀ ਤੇ ਇਹਦੇ ਨਾਲ ਇਹ ਵਾਲੀ ਆ ਜਿਹੜੀ ਬਾਟਮ ਆ। ਇਹ ਰਹੂਗਾ ਜੀ ਪ੍ਰਿੰਸੈਸ ਮੈਚਿੰਗ ਤੇ। ਇਹ ਵਾਲਾ ਸੂਟ ਆ ਜਿਹੜਾ, ਪ੍ਰਾਈਸ ਹੈਗਾ ਇਹਨਾਂ ਦਾ 650 ਰੁਪਈਆ। ਨੈਕਸਟ ਸੂਟ ਆ ਜਾਂਦਾ ਸਰਦਈ ਰੰਗ ਤੇ। ਉੱਪਰ ਨੂੰ ਚੱਕ। ਇਹ ਵਾਲਾ ਆ ਜਾਂਦਾ ਸੂਟ ਆ ਜਿਹੜਾ, ਇਹ ਸਰਦਈ ਰੰਗ ਤੇ ਆ ਜਾਂਦਾਗਾ। ਇਹ ਵਾਲੀ ਸ਼ਰਟ ਆ ਜਾਂਦੀ ਆ। ਨੈਕਸਟ ਇਹਦੇ ਨਾਲ ਸਰਦਈ ਕਲਰ ਦੀ ਬਾਟਮ ਆ ਜਾਂਦੀ ਆ। ਇਹ ਵਾਲਾ ਇਹਦੇ ਨਾਲ ਸਰਦਈ ਕਲਰ ਦਾ ਹੀ ਦੁਪੱਟਾ ਆ ਜਾਂਦਾ। ਇਹ ਜਿਹੜੇ ਪ੍ਰਿੰਸੈਸ ਮੈਚਿੰਗ ਦਾ ਰੇਟ ਹੈਗਾ, ਵਿਦਆਊਟ ਦੁਪੱਟਾ 650 ਰਹੇਗਾ, ਦੁਪੱਟੇ ਦੇ ਨਾਲ 850 ਰੁਪਏ ਦਾ ਸੂਟ ਰਹੇਗਾ। ਸ਼ਿਪਿੰਗ ਸਾਰਿਆਂ ਦੀ ਅਲੱਗ ਤੋਂ ਲੱਗੂਗੀ ਜੀ। ਜਿਹਨੂੰ ਜਿਹਨੂੰ ਸੂਟ ਪਸੰਦ ਆਈ ਜਾਂਦੇ, ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਆ ਜਿਹੜਾ, ਉਹ ਤੁਸੀਂ ਕਰ ਸਕਦੇ ਹੋ। ਨੈਕਸਟ ਸੂਟ ਹੈ ਜਿਹੜਾ, ਯੈਲੋ ਕਲਰ ਤੇ ਆ ਜਾਂਦਾ। ਇਹ ਵੀ ਆਪਣਾ ਜਿਹੜਾ ਸੂਟ ਹੈਗਾ, ਇਹ ਪ੍ਰਿੰਸੈਸ ਮੈਚਿੰਗ ਦੇ ਉੱਪਰ ਆ। ਹਾਂ, ਪ੍ਰਿੰਸੈਸ ਮੈਚਿੰਗ ਦੇ ਉੱਪਰ ਹੈਗਾ। ਇਹ ਯੈਲੋ ਕਲਰ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਇਹਦੇ ਵਿੱਚ ਤੁਹਾਨੂੰ ਨੇੜੇ ਤੋਂ ਦਿਖ ਰਿਹਾ ਹੋਊਗਾ, ਲਾਈਨਿੰਗ ਕਾਟਨ ਆ ਇਹ। ਇਹਦੇ ਵਿੱਚ ਹਲਕੀਆਂ ਹਲਕੀਆਂ ਲਾਈਨਾਂ ਵੀ ਬਣੀਆਂ ਹੋਈਆਂ ਨੇ। ਇਹ ਵਾਲਾ ਜਿਹੜਾ, ਇਹ ਯੈਲੋ ਕਲਰ ਦੀ ਬਾਟਮ ਆ ਜਾਂਦੀ ਹੈ, ਯੈਲੋ ਕਲਰ ਦਾ ਇਹਦੇ ਨਾਲ ਦੁਪੱਟਾ ਆ ਜਾਊਗਾ। ਇਹ ਵਾਲਾ ਸੂਟ ਆ ਜਿਹੜਾ, ਵਿਦਆਊਟ ਦੁਪੱਟਾ 650 ਤੇ ਦੁਪੱਟੇ ਨਾਲ 850 ਰਹੇਗਾ ਪ੍ਰਾਈਸ ਇਹਦਾ। ਨੈਕਸਟ ਸੂਟ ਆ ਜਿਹੜਾ, ਉਹ ਕ੍ਰਸ਼ ਕਾਟਨ ਤੇ ਆ ਜਾਊਗਾ। ਬਲੈਕ ਕਲਰ ਦਾ ਸੂਟ ਆ ਇਹ। ਇਹ ਵਾਲਾ ਸੂਟ ਆ ਜਿਹੜਾ, ਇਹ ਬਲੈਕ ਕਲਰ ਤੇ ਆ ਜਾਂਦਾ। ਇਹ ਕ੍ਰਸ਼ ਕਾਟਨ ਤੇ ਬਣਿਆ ਹੋਇਆ। ਇਹਦਾ ਵੀ ਪ੍ਰਾਈਸ ਆ ਜਿਹੜਾ, ਵਿਦਆਊਟ ਦੁਪੱਟਾ 650 ਰਹੇਗਾ, ਦੁਪੱਟੇ ਨਾਲ 850 ਰਹੇਗਾ। ਇਹ ਵਾਲੀ ਇਹਦੇ ਨਾਲ ਬਾਟਮ ਆ ਗਈ।
ਨੈਕਸਟ ਸੂਟ ਆ ਜਾਂਦਾ ਪਿੰਕ ਕਲਰ ਤੇ। ਨੈਕਸਟ ਸੂਟ ਆ ਜਿਹੜਾ ਇਹ ਪਿੰਕ ਕਲਰ ਤੇ ਆ ਜਾਂਦਾਗਾ। ਇਹ ਵਾਲੀ ਸ਼ਰਟ ਆ, ਇਹ ਵਾਲੀ ਪਿੰਕ ਕਲਰ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ, ਪ੍ਰਿੰਸੈਸ ਮੈਚਿੰਗ ਆ। ਇਹ ਵਾਲਾ ਸੂਟ ਆ ਜਾਂਦਾ, ਇਹ ਪ੍ਰਾਈਸ 650। ਨੈਕਸਟ ਸੂਟ ਵੀ ਪਿੰਕ ਕਲਰ ਤੇ ਹੀ ਆਊਗਾ। ਇਹ ਵਾਲੀ ਸ਼ਰਟ ਆ ਜਾਂਦੀ ਆ, ਇਹ ਵਾਲੀ ਆ ਜਿਹੜੀ, ਇਹ ਵਾਲੀ ਸ਼ਰਟ ਆ ਜਾਂਦੀ ਆ, ਇਹ ਵਾਲੀ ਆ ਜਿਹੜੀ ਬਾਟਮ ਆ ਜੂਗੀ ਪਿੰਕ ਕਲਰ ਦੀ, ਪਿੰਕ ਕਲਰ ਦਾ ਦੁਪੱਟਾ। ਪ੍ਰਾਈਸ 850, ਵਿਦ ਦੁਪੱਟਾ 850, ਵਿਦਆਊਟ ਦੁਪੱਟਾ 650। ਨੈਕਸਟ ਸੂਟ ਆ ਜਿਹੜਾ ਇਹ ਸਕਾਈ ਬਲੂ ਕਲਰ ਤੇ ਆ ਜਾਂਦਾ। ਇਹ ਵਾਲਾ ਸੂਟ ਆ ਜਿਹੜਾ ਇਹ ਸਕਾਈ ਬਲੂ ਕਲਰ 'ਚ ਆ ਜਾਂਦਾ। ਇਹ ਵਾਲੀ ਇਹਦੇ ਨਾਲ ਸ਼ਰਟ ਆ ਜੂਗੀ, ਇਹ ਸਕਾਈ ਕਲਰ ਦੀ ਵੀ ਇਹ ਬਾਟਮ ਆ ਜੂਗੀ ਤੇ ਨਾਲ ਇਹਦੇ ਵਿਦ ਪਿਓਰ ਦਾ ਦੁਪੱਟਾ ਗਾ। ਪ੍ਰਾਈਸ 850। ਦੁਪੱਟਾ ਆਪਾਂ ਫੁੱਲ ਪਿਓਰ ਦਾ ਲਗਾ ਕੇ ਦੇਵਾਂਗੇ ਜੀ। ਦੁਪੱਟੇ ਦੇ ਕੋਈ ਸੈਮੀ ਦੁਪੱਟਾ ਨਹੀਂ ਹੋਏਗਾ। ਇਹ ਵਾਲਾ ਜਿਹੜਾ ਇਹ ਵੀ ਆਪਣਾ ਕ੍ਰਸ਼ ਕਾਟਨ ਤੇ ਆ। ਇਹ ਵਾਲਾ ਜਿਹੜਾ ਇਹ ਸਕਿਨ ਕਲਰ ਆ ਜਾਂਦਾ। ਇਹ ਵਾਲੀ ਆ ਜਿਹੜੀ ਸ਼ਰਟ ਆ ਜਾਂਦੀ ਆ, ਇਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਇਹ ਵਾਲੀ ਆ ਜਿਹੜੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਸਕਿਨ ਕਲਰ ਦਾ ਸੂਟ ਆ, ਪ੍ਰਾਈਸ 650। ਜੇ ਕਿਸੇ ਵੀ ਭੈਣ ਨੇ ਜਿਹੜੇ ਵਿਦਆਊਟ ਦੁਪੱਟਾ ਸੂਟ ਨੇ, ਜੇ ਉਹਨਾਂ ਨਾਲ ਦੁਪੱਟਾ ਲਗਾਉਣਾਗਾ ਤਾਂ 850 ਪ੍ਰਾਈਸ ਹੋ ਜਾਊਗਾ, ਵਿਦਆਊਟ ਦੁਪੱਟਾ ਜਿਹੜਾ ਉਹ 650 ਰਹੂਗਾ। ਨੈਕਸਟ ਸੂਟ ਆ ਜਿਹੜਾ ਇਹ ਵੀ ਕ੍ਰਸ਼ ਕਾਟਨ ਦੇ ਉੱਪਰ ਹੈਗਾ। ਇਹ ਵਾਲਾ ਸੂਟ ਆ ਜਿਹੜਾ ਕ੍ਰਸ਼ ਕਾਟਨ ਦੇ ਉੱਪਰ ਆ, ਪ੍ਰਿੰਸੈਸ ਮੈਚਿੰਗ ਤੇ। ਇਹ ਵਾਲੀ ਸ਼ਰਟ ਆ ਜਾਂਦੀ ਆ, ਇਹ ਵਾਲੀ ਇਹਦੇ ਨਾਲ ਬਾਟਮ ਆ ਜੂਗੀ। ਨੈਕਸਟ ਸੂਟ ਆ ਜਿਹੜਾ ਉਹ ਆ ਜਾਊਗਾ ਸਰਦਈ ਕਲਰ ਤੇ, ਲਾਈਟ ਫਿੱਕਾ ਸਰਦਈ ਜਿਹਾ ਬੋਲਦੇ ਨੇ, ਕਹਿੰਦੇ ਆਪਾਂ ਇਹਨੂੰ, ਲਾਈਟ ਸਰਦਈ ਜਿਹਾ ਆ ਜਾਂਦਾਗਾ। ਇਹ ਵਾਲੀ ਇਹਦੇ ਨਾਲ ਸ਼ਰਟ ਆਊਗੀ, ਇਹ ਵਾਲੀ ਇਹਦੇ ਨਾਲ ਬਾਟਮ ਆਊਗੀ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 850 ਰਹੇਗਾ। ਜੇ ਕਿਸੇ ਵੀ ਭੈਣ ਨੇ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ, ਪਲੀਜ਼ ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ। ਆਪਣਾ ਜਿਹੜਾ ਨੰਬਰ ਉੱਪਰ ਦਿੱਤਾ ਹੋਇਆ, ਇਹ 8360653744 ਵਾਲਾ ਆਪਣਾ ਨੰਬਰ ਆ। ਉਹ ਵਾਲੇ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਜਿਹੜਾ ਮੈਸੇਜ ਆ ਉਹ ਕਰ ਸਕਦੇ ਹੋ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਫੁੱਲ ਵੀਡੀਓ ਆ ਜਿਹੜੀ ਉਹ ਵਾਚ ਕਰਿਆ ਕਰੋ, ਕੋਈ ਵੀ ਸੂਟ ਮਿਸ ਨਾ ਹੋ ਜੇ। ਅੱਜ ਵਾਲੀ ਵੀਡੀਓ ਆ ਜਿਹੜੀ ਉਹ ਆਪਣੀ ਸਾਰੀ ਸੇਲ ਵਾਲੀ ਹੈਗੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਆ ਜਿਹੜਾ ਉਹ ਤੁਸੀਂ ਕਰ ਸਕਦੇ ਹੋ। Thank you.